ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਡੇ ਚੈਨਲ ਚੈਨਲ Pindpunjabde ਉੱਤੇ ਸਾਰਿਆਂ ਦਾ। ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਰੁੜਕੀ, ਜੋ ਕਿ ਵੀਰ ਹਰੇਕ ਸਾਲ ਪਿਆਜ਼ਾਂ ਦੀ ਪਨੀਰੀ ਬੀਜਦਾ ਹੈ। ਤੁਸੀਂ ਪਨੀਰੀ ਦੇਖ ਸਕਦੇ ਹੋ ਵੀਰ ਦੀ, ਕਾਲੇ ਪਿਆਜ਼ਾਂ ਦੀ ਪਨੀਰੀ ਹੈ ਜੀ ਇਹ। ਤੇ ਵੀਰ ਸਬਜ਼ੀ ਦਾ ਕੰਮ ਕਰਦਾ ਜੀ ਸਾਰਾ, ਘੀਆ, ਕਰੇਲੇ, ਮਿਰਚਾਂ, ਹਰੇਕ ਤਰ੍ਹਾਂ ਦੀਆਂ ਸਬਜ਼ੀਆਂ ਲਾਉਂਦਾ ਜੀ ਵੀਰ। ਆਹ ਦੇਖ ਸਕਦੇ ਹੋ ਤੁਸੀਂ। ਜੇਕਰ ਕਿਸੇ ਵੀਰ ਨੂੰ ਪਿਆਜ਼ਾਂ ਦੀ ਪਨੀਰੀ ਚਾਹੀਦੀ ਹੋਵੇ ਤਾਂ ਇੱਥੋਂ ਲਿਜਾ ਸਕਦਾ। ਬਾਕੀ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭਾਅ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਆ ਨਾਮ ਹੈ ਜੀ ਆਪਣਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ।
ਰੁੜਕੀ।
ਲਖਵਿੰਦਰ ਸਿੰਘ ਜੀ, ਮੈਨੂੰ ਇੱਦਾਂ ਦੱਸਿਓ ਵੀ ਇਹ ਜਿਹੜੀ ਤੁਸੀਂ ਪਨੀਰੀ ਬੀਜੀ ਹੈ ਪਿਆਜ਼ਾਂ ਦੀ, ਇਹ ਕਿਹੜੇ ਪਿਆਜ਼ ਨੇ ਜੀ?
ਹਾਂਜੀ, ਇਹ ਕਾਲਾ ਪਿਆਜ਼ ਹੈ ਜੀ।
ਠੀਕ ਹੈ ਜੀ।
ਜ਼ਿਆਦਾ ਤਾਂ ਮੈਂ ਪੜ੍ਹਿਆ ਨਹੀਂ, ਵਧੀਆ ਪਿਆਜ਼ ਹੈ ਕਾਲਾ।
ਠੀਕ ਹੈ ਜੀ।
ਇਹਦਾ ਮਤਲਬ ਹੈ ਇੱਕ ਤੜਕਾ ਘੱਟ ਖਾਂਦਾ, ਇੱਕ ਖਾਣੇ 'ਚ ਟੇਸਟੀ ਹੈ, ਇੱਕ ਨਿਸਰੇਗਾ ਨਹੀਂ, ਇਹਨਾਂ ਦਿਨਾਂ ਤੱਕ ਨਿਸਰੇਗਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਮੇਰਾ ਭਾਈ ਲੈ ਕੇ ਜਾ ਸਕਦਾ, ਮੇਰੇ ਕੋਲ ਪੌਦ ਲਾ ਕੇ ਦੇਖੋ, ਫਿਰ ਅੱਗੇ ਨੂੰ ਦੱਸੋ ਬੇਸ਼ੱਕ ਦੀ।
ਠੀਕ ਹੈ ਜੀ।
ਘਟੀਆ ਵਧੀਆ ਤੁਸੀਂ ਦੱਸ ਸਕਦੇ ਹੋ।
ਠੀਕ ਹੈ ਜੀ।
ਹਾਂ, ਆਪਾਂ ਇਹਦੀ ਗਾਰੰਟੀ ਦਿੰਦੇ ਹਾਂ ਪੂਰੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਥਾਂ 'ਚ ਬੀਜੀ ਹੋਈ ਸੀਗੀ ਪੌਦ ਜੀ?
ਇੱਕ ਵਿੱਘਾ ਜੀ।
ਇੱਕ ਵਿੱਘੇ 'ਚੋਂ ਕਿੰਨੀ ਵਿਕ ਗਈ ਜੀ ਹੁਣ ਤੱਕ?
ਵਿਕੀ ਜੀ ਚਾਲੀ ਕੁ ਹਜ਼ਾਰ ਦੀ ਵਿਕੀ ਆ।
ਠੀਕ ਹੈ ਜੀ, ਚਾਲੀ ਹਜ਼ਾਰ ਦੀ ਵਿਕ ਗਈ ਜਾਣੀ।
ਹਾਂਜੀ, ਮਤਲਬ ਤੀਹ ਚਾਲੀ ਹਜ਼ਾਰ ਦੀ ਖੜੀ ਆ। ਕਿਉਂ ਮੈਂ ਹਿਸਾਬ ਦਾ ਹੀ ਪੈਸਾ ਲੈਂਦਾ, ਮੈਂ ਜ਼ਿਆਦਾ ਨਹੀਂ ਇਕੱਠਾ ਕਰਦਾ ਪੈਸਾ।
ਠੀਕ ਹੈ ਜੀ।
ਮੈਂ ਤਾਂ ਜਿਹੜਾ ਠੇਕਾ ਦਿੰਦਾ, ਮਤਲਬ ਠੇਕਾ ਮੈਨੂੰ ਬਚ ਜੇ ਜਾਂ ਮੈਨੂੰ ਚਾਰ ਪੈਸੇ ਘਰ ਵਾਸਤੇ ਬਚ ਜਾਣ, ਮੇਰਾ ਖਰਚਾ ਆਪਣਾ ਚੱਲ ਜੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਜ਼ਿਆਦਾ ਨਹੀਂ ਵੀ ਗੰਡਾਸਾ ਫੇਰਾਂ ਕਿਸੇ ਨੂੰ ਨਾ।
ਇਹ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਤੁਹਾਨੂੰ ਇਹਨਾਂ ਚੀਜ਼ਾਂ ਤੋਂ?
ਇਹਨਾਂ ਚੀਜ਼ਾਂ ਤੋਂ ਜੀ ਸਾਲ ਦਾ ਮੈਨੂੰ ਜਿਸ ਤਰ੍ਹਾਂ ਸਬਜ਼ੀ ਵਾਲਾ ਹੈ, ਤਿੰਨ ਵਿੱਘੇ ਹੈ, ਇਹਦੇ 'ਤੇ ਮੈਨੂੰ ਲੱਖ ਡੇਢ ਲੱਖ ਪ੍ਰੋਫਿਟ ਹੋ ਜਾਂਦਾ ਖਾ ਪੀ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਇੱਧਰ ਇਹ ਲਸਣ ਲੱਗਿਆ ਵਾ ਜੀ।
ਇਹ ਲਸਣ ਹੈ ਜੀ।
ਦੇਖ ਸਕਦੇ ਹੋ ਜੀ ਵੀਰ ਦੀ ਪਨੀਰੀ। ਅੱਛਾ ਜੀ, ਇਹ ਲਸਣ ਹੈ ਜੀ।
ਇਹ ਲਸਣ ਹੈ ਜੀ, ਲਾਲ ਲਸਣ ਹੈ, ਵਧੀਆ ਕੁਆਲਿਟੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੀ ਵੇਚਣ ਵਾਸਤੇ ਬੀਜਿਆ ਹੋਇਆ ਜੀ?
ਇਹ ਵੇਚਣੇ ਵਾਸਤੇ ਹੈ ਜੀ। ਪਿਛਲੇ ਸਾਲ ਮੈਂ ਚਾਰ ਸੌ ਚਾਰ ਸੌ ਰੁਪਏ ਕਿਲੋ ਵੀ ਦਿੰਦਾ ਰਿਹਾ, ਤਿੰਨ ਸੌ ਨੱਬੇ ਵੀ ਦਿੱਤਾ, ਢਾਈ ਸੌ ਵੀ ਦਿੱਤਾ, ਪਰ ਚਾਰ ਸੌ ਤੋਂ ਉੱਪਰ ਮੈਂ ਨਹੀਂ ਪੈਸਾ ਲਿਆ ਕਿਸੇ ਕੋਲੋਂ।
ਠੀਕ ਹੈ ਜੀ। ਠੀਕ ਹੈ ਜੀ।
ਦਿੱਤਾ ਲੋਕਾਂ ਨੇ ਪੰਜ ਸੌ ਨੂੰ ਵੀ ਹੈ।
ਠੀਕ ਹੈ ਜੀ। ਤੇ ਹੁਣ ਇਹਦੀ ਪਟਾਈ ਕਦੋਂ ਸ਼ੁਰੂ ਹੋ ਜੂਗੀ ਜੀ?
ਇਹਦੀ ਪਟਾਈ ਹੋਏਗੀ ਜੀ ਜਦੋਂ ਕਣਕ ਆਪਣਾ ਕੱਟੀ ਜਾਏਗੀ, ਕਣਕ ਦੀ ਕਟਾਈ ਦੇ ਨਾਲ ਹੀ ਇਹਦੀ ਪਟਾਈ ਚਾਲੂ ਹੋ ਜਾਏਗੀ।
ਠੀਕ ਹੈ ਜੀ।
ਤੇ ਇੱਧਰ ਲੱਗੀਆਂ ਭਿੰਡੀਆਂ, ਇਹ ਪੈਂਤੀ ਦਿਨਾਂ 'ਚ ਅੱਜ ਤੋਂ ਪੈਂਤੀ ਦਿਨਾਂ ਨੂੰ ਇਹਨਾਂ ਨੇ ਫਲ ਲੱਗਣ ਲੱਗ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਟਾਈਮ ਇਹ ਛਿੱਦੀਆਂ ਨੇ, ਵਿੱਚੋਂ ਕੀੜੀ ਖਾ ਗਈ, ਦੁਬਾਰਾ ਫੇਰ ਲਾਉਣੀਆਂ ਨੇ।
ਠੀਕ ਹੈ ਜੀ।
ਕਿਉਂ ਬੀਜ ਮਹਿੰਗੇ ਨੇ, ਦੁਬਾਰਾ ਲਾਣੇ ਪੈਂਦੇ ਨੇ।
ਠੀਕ ਹੈ ਜੀ।
ਇਹ ਹੁਣ ਦੁਬਾਰਾ ਲੱਗਣਗੀਆਂ। ਇਹ ਪੈਂਤੀ ਦਿਨਾਂ 'ਚ ਜਿਹੜਾ ਬੂਟਾ ਲੱਗਿਆ ਇਹਨੂੰ ਫਲ ਆ ਜਾਣਾ।
ਤੁਸੀਂ ਫਿਰ ਸਬਜ਼ੀ ਦਾ ਹੀ ਕੰਮ ਕਰਦੇ ਹੋ? ਹਾਂਜੀ ਠੀਕ ਹੈ।
ਸਬਜ਼ੀ ਦਾ ਹੀ ਜੀ, ਖੇਤੀ ਦਾ ਘੱਟ।
ਇਹਦਾ ਭਿੰਡੀਆਂ ਤੋਂ ਇਲਾਵਾ ਹੋਰ ਕੀ ਕਰਦੇ ਹੋ ਜੀ?
ਹੋਰ ਜੀ ਆਪਣੇ ਕੋਲ ਘੀਆ ਲਾਇਆ ਹੋਇਆ ਛੱਤ ਦਾ, ਛੱਤ ਪਾਉਣਾ ਉੱਤੇ, ਛੱਤ ਤੇ ਚੜਾਉਣਾ, ਥੱਲੇ ਪਿਆਜ਼ ਨੇ, ਉਹ ਸਾਹਮਣੇ ਦੇਖ ਸਕਦੇ ਹੋ ਪਿਆਜ਼ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚੱਪਣ ਹੈ ਘੀਆ, ਮਤਲਬ ਇੰਨਾ ਕੋ ਘੀਆ ਤਾਂ ਮੇਰੇ ਕੋਲ ਵਿੱਘਾ ਕੋ ਰੁਕਦਾ, ਡੇਢ ਕੋ ਵਿੱਘਾ, ਕਿ ਇਸ ਕਰਕੇ ਇਹਦੇ ਤੇ ਖੇਚਲ ਜ਼ਿਆਦਾ, ਜਾਲ ਬੰਨਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ। ਹੋਰ ਹੋਰ ਟਮਾਟਰ ਵਗੈਰਾ ਵੀ ਲਾਉਂਦੇ ਹੋ ਜੀ?
ਨਹੀਂ, ਟਮਾਟਰ ਨਹੀਂ ਲਾਉਂਦੇ ਜੀ, ਟਮਾਟਰਾਂ ਦੀ ਥੋੜ੍ਹੀ ਜਿਹੀ ਖੇਤੀ ਸਪਰੇਅ ਜ਼ਿਆਦਾ, ਅਸੀਂ ਉਹ ਖੇਤੀ ਕਰਦੇ ਹਾਂ ਜਿੱਥੇ ਸਪਰੇਅ ਜ਼ਿਆਦਾ ਨਹੀਂ।
ਠੀਕ ਹੈ ਜੀ। ਜਿਹੜੀ ਤੁਸੀਂ ਘੀਆ ਦੀ ਸਬਜ਼ੀ ਲਾਉਂਦੇ ਹੋ ਜੀ, ਬੇਲਾਂ ਲਾਉਂਦੇ ਹੋ, ਉਹਨਾਂ 'ਤੇ ਕਿੰਨੀ ਕੁ ਸਪਰੇਅ ਕਰਦੇ ਹੋ?
ਉੱਤੇ ਜੀ ਸਪਰੇਅ ਜ਼ਰੂਰ ਕਰਦੇ ਹਾਂ, ਪਰ ਹਲਕੀ ਕਰਦੇ ਹਾਂ। ਲੱਸੀ ਤੇ ਜੜ੍ਹਾਂ 'ਚ ਇੱਕ ਪਾਉਂਦੇ ਹਾਂ ਅਸੀਂ ਸਰ੍ਹੋਂ ਦੀ ਖਲ
ਠੀਕ ਹੈ ਜੀ। ਇਹ ਜਿਹੜੀ ਤੁਸੀਂ ਸਰ੍ਹੋਂ ਦੀ ਖਲ ਪਾਉਂਦੇ ਹੋ ਜੀ, ਇਹ ਕਾਹਦੇ ਵਾਸਤੇ ਪਾਉਂਦੇ ਹੋ?
ਇਹ ਪਾਉਂਦੇ ਹਾਂ ਜੀ। ਇਹਦੀ ਟੈਸਟ ਬੜੇ ਕੰਮ ਦੀ ਬਣਦੀ ਹੈ।
ਠੀਕ ਹੈ ਜੀ।
ਘੀਆ ਬਣਾਓਗੇ ਬੜਾ ਟੈਸਟ ਬਣੇਗਾ।
ਠੀਕ ਹੈ ਜੀ।
ਕੋਈ ਵੀ ਮੇਰਾ ਵੀਰ ਪਾ ਸਕਦਾ, ਕੋਈ ਮੈਂ ਇਕੱਲਾ ਨਹੀਂ ਕਹਿੰਦਾ ਵੀ ਮੈਂ ਹੀ ਪਾਨਾ, ਕੋਈ ਪਾ ਕੇ ਦੇਖ ਕੇ ਜਮੈਸ ਕਰ ਸਕਦਾ, ਫਿਰ ਉਸ ਤੋਂ ਬਾਅਦ ਸਾਨੂੰ ਦੱਸ ਸਕਦਾ ਵੀ ਹਾਂ ਠੀਕ ਹੈ ਜਾਂ ਗਲਤ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਪਰੇਆਂ ਜ਼ਰੂਰ ਹੁੰਦੀਆਂ ਨੇ, ਪਰ ਉਨੀਆਂ ਨਹੀਂ ਅਸੀਂ ਕਰਦੇ।
ਅਤੇ ਮਿਰਚਾਂ ਵੀ ਲਾਉਂਦੇ ਹੋ ਜੀ?
ਮਿਰਚਾਂ ਨਹੀਂ ਜੀ ਲਾਉਂਦੇ, ਮਿਰਚਾਂ ਦਾ ਤਾਂ ਆਪਣੇ ਖਾਣੇ ਜੋਗੀਆਂ ਲਾਉਂਦੇ ਆ, ਇੱਕ ਉਹ ਵੀ ਚੁਟਕੀ ਦੀਆਂ। ਅਸੀਂ ਪੌਦਾ ਲੈ ਕੇ ਨਹੀਂ ਲਾਉਂਦੇ ਮਿਰਚ, ਬੀਜ ਭੋਰਨਾ, ਬੀਜ ਭੋਰ ਕੇ ਉਹ ਬੀਜ ਹੀ ਡੌਲਾਂ ਤੇ ਲਾ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਡੌਲਾਂ ਬਣਾਉਣੀਆਂ ਇਹਦੇ 'ਚ, ਗਠਿਆਂ ਵਾਲੇ 'ਚ ਦੋ ਡੌਲਾਂ ਲਾ ਦੇਣੀਆਂ ਨੇ,
ਅੱਛਾ, ਠੀਕ ਹੈ ਜੀ। ਅਤੇ ਬੀਜ ਤੋਂ ਹੀ ਪੌਦੇ ਤਿਆਰ ਕਰਦੇ ਹੋ?
ਉਹ ਬੀਜ ਨੂੰ ਹੀ ਫਿਰ ਲੱਗਣੀਆਂ ਨੇ।
ਅੱਛਾ, ਬੀਜ ਨੂੰ ਪੇਡਾ ਹੋ ਕੇ ਉਹਨੂੰ ਮਿਰਚਾਂ ਲੱਗਣੀਆਂ ਨੇ ਜੀ।
ਹਾਂ, ਉਹਦੇ ਵਿੱਚੋਂ ਛਿੱਦੀਆਂ ਛਿੱਦੀਆਂ ਪੱਟ ਦੇਣੀਆਂ ਨੇ। ਕੋਈ ਮਿੱਤਰ ਪਿਆਰਾ ਆ ਗਿਆ, ਪੌਦ ਚਾਹੀਦੀ ਆ ਭਾਈ, ਇਹਦੇ ਵਿੱਚੋਂ ਕੱਢ ਲੈ, ਦੋ ਦੋ ਡੱਕੇ ਛੱਡ ਦੇਣੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਦੋ ਡੌਲਾਂ ਤਿੰਨ ਮੁੱਕਦੀਆਂ ਨਹੀਂ ਸਾਡੇ ਕੋਲ।
ਠੀਕ ਹੈ ਜੀ।
ਕੋਈ ਮਿੱਤਰ ਪਿਆਰਾ ਆ ਜਾਂਦਾ ਸਬਜ਼ੀ ਵਾਲਾ, ਉਹਨੂੰ ਵੀ ਦੇ ਦਈਦੀਆਂ ਨੇ।
ਠੀਕ ਹੈ ਜੀ।
ਬਾਕੀ ਟਮਾਟਰ ਦੀ ਖੇਤੀ ਨਹੀਂ ਕਰਦੇ, ਟਮਾਟਰ ਤੇ ਸਪਰੇਅ ਜ਼ਿਆਦਾ ਹੁੰਦੀ ਹੈ, ਇੱਕ ਬੈਂਗਣ ਤੇ ਸਪਰੇਅ ਹੁੰਦੀ ਹੈ।
ਠੀਕ ਹੈ ਜੀ।
ਇਹ ਦੋ ਤੋਂ ਮੈਂ ਥੋੜ੍ਹਾ ਜਿਹਾ ਚੱਲਦਾ ਆਪਣੇ ਬਸ ਤੋਂ ਬਾਅਦ ਹੈ।
ਠੀਕ ਹੈ ਜੀ। ਅੱਛਾ ਜੀ। ਅਤੇ ਹੁਣ ਇਹ ਪੌਦ ਕਿੰਨੀ ਕੁ ਰਹਿ ਗਈ ਤੁਹਾਡੀ ਗੱਠਿਆਂ ਦੀ ਵਿਕਣ 'ਤੇ?
ਪੌਦ ਰਹਿ ਗਈ ਜੀ, ਇਸ ਟਾਈਮ ਰਹਿ ਗਈ ਹੈ ਚੌਥਾ ਹਿੱਸਾ, ਚੌਥਾ ਹਿੱਸਾ ਰਹਿ ਗਿਆ ਜੀ।
ਅੱਛਾ, ਚੌਥਾ ਹਿੱਸਾ ਰਹਿ ਗਿਆ ਹੈ ਜੀ।
ਹਾਂ ਜੀ, ਇੱਕ ਵਿੱਘੇ ਜੋ ਚੌਥਾ ਹਿੱਸਾ ਰਹਿ ਗਿਆ।
ਠੀਕ ਹੈ ਜੀ।
ਇਹ ਵਿਕਣੀ ਚਾਹੀਦੀ ਸੀ ਅੱਸੀ ਹਜ਼ਾਰ ਦੀ, ਐਤਕੀ ਅੱਸੀ ਹਜ਼ਾਰ ਦੀ ਨਹੀਂ ਵਿਕੀ, ਥੋੜ੍ਹੀ ਜਿਹੀ ਪਛੇਤੀ ਸੀ।
ਠੀਕ ਹੈ ਜੀ।
ਜਿਹੜੇ ਮੇਰੇ ਵੀਰ ਨੂੰ ਪੌਦ ਦੀ ਜ਼ਰੂਰਤ ਹੋਵੇ ਆ ਕੇ ਲੈ ਕੇ ਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਪੰਪ ਦੇ ਸਾਹਮਣੇ ਹੈ, ਤੇਲੀਆਂ ਦਾ ਪੰਪ ਹੈ, ਉਹਨਾਂ ਦੇ ਸਾਹਮਣੇ ਬਿਲਕੁਲ ਝੁੱਗੀ ਪਾਈ ਹੋਈ ਹੈ ਮੇਰੀ ਤਰਪਾਲ ਦੀ, ਬੋਰਡ ਲੱਗਿਆ ਹੋਇਆ, ਜਿਹਨੇ ਮਰਜ਼ੀ ਪੁੱਛ ਸਕਦੇ ਹੋ ਵੀ।
ਠੀਕ ਹੈ ਜੀ। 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 ਅਤੇ ਸਬਜ਼ੀ ਵਗੈਰਾ ਲਾਗੇ ਵੇਚਣ ਜਾਂ ਹਜੇ ਟਾਈਮ ਹੈ ਜੀ?
ਨਹੀਂ ਜੀ, ਹਾਲੇ ਨਹੀਂ, ਹਾਲੇ ਟਾਈਮ ਲੱਗੇਗਾ, ਘੱਟ ਤੇ ਘੱਟ ਦੋ ਮਹੀਨੇ ਲੱਗਣਗੇ ਸਬਜ਼ੀ ਨੂੰ।
ਅੱਛਾ, ਹਜੇ ਟਾਈਮ ਹੈ ਜੀ। ਠੀਕ
ਦੋ ਮਹੀਨਿਆਂ ਤੋਂ ਬਾਅਦ ਫਿਰ ਘੀਆ ਚੱਲ ਜੇਗਾ ਗਰਮੀ ਵਾਲਾ।
ਠੀਕ ਹੈ ਜੀ। ਬਹੁਤ ਧੰਨਵਾਦ ਭਾਜੀ ਤੁਹਾਡਾ ਜਾਣਕਾਰੀ ਦੇਣ ਦੇ।
ਅੱਛਾ।
ਲਓ ਜੀ, ਆਪਾਂ ਲਖਵਿੰਦਰ ਸਿੰਘ ਜੀ ਤੋਂ ਸਬਜ਼ੀਆਂ ਬਾਰੇ ਜਾਣਕਾਰੀ ਲਿੱਤੀ ਹੈ ਜੀ। ਜੇਕਰ ਕਿਸੇ ਵੀਰ ਨੂੰ ਕਾਲੇ ਪਿਆਜ਼ਾਂ ਦੀ ਪਨੀਰੀ ਚਾਹੀਦੀ ਹੋਵੇ ਤਾਂ ਇਹਨਾਂ ਕੋਲੋਂ ਆ ਕੇ ਲਿਜਾ ਸਕਦਾ। ਪਟਿਆਲਾ ਰੋਡ ਸਾਹਮਣੇ ਪੈਟਰੋਲ ਪੰਪ ਤੇ ਜਿਸ ਮੇਰੇ ਵੀਰ ਨੂੰ ਲਸਣ ਦੀ ਵੀ ਲੋੜ ਹੋਵੇ, ਉਹ ਵੀ ਲਿਜਾ ਸਕਦਾ। ਇਹ ਕਹਿੰਦੇ ਬਹੁਤ ਵਧੀਆ ਲਸਣ ਹੁੰਦਾ ਥੱਲੋਂ ਤੇ ਗੱਠਾ ਜਿਹੜਾ ਹੁੰਦਾ ਬਹੁਤ ਮੋਟਾ ਹੁੰਦਾ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।